ਕਈ ਵਾਰ ਸ਼ਬਦ ਉਹ ਆ ਜਾਂਦਾ ਕਿ ਜਿੰਨਾ ਆਪਾਂ ਨੂੰ ਉਚਾਰਨ ਪਤਾ ਨਹੀਂ ਹੁੰਦਾ, ਕਿਉਂਕਿ ਆਮ ਹੀ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ। ਤੇ ਜਦੋਂ ਸ਼ਬਦ ਕੋਈ ਮਹਿੰਗਾ ਆ ਜਾਂਦਾ ਹੈ, ਪੜ੍ਹਨ ਦੇ ਵਿੱਚ ਕਠਿਨਾਈ ਆਉਂਦੀ ਹੈ ਕਿ ਇਹ ਮਹਿੰਗਾ ਸ਼ਬਦ ਹੈ, ਕਠਿਨ ਸ਼ਬਦ ਹੈ, ਉਹ ਤੁਸੀਂ ਸਾਨੂੰ ਸਕਰੀਨਸ਼ੋਟ WhatsApp 'ਤੇ ਭੇਜ ਦਿਆ ਕਰੋ। ਤੇ ਹਾਂਜੀ, ਸੁਰਿੰਦਰ ਸਿੰਘ ਜੀ, ਤੁਹਾਡਾ ਧੰਨਵਾਦ, ਤੁਸੀਂ ਦੱਸ ਦਿੱਤਾ ਹੈ। ਸੋ ਸਾਨੂੰ ਪਤਾ ਨਹੀਂ ਲੱਗਿਆ ਕਿ ਆਵਾਜ਼ ਨਹੀਂ ਆ ਰਹੀ, ਧੰਨਵਾਦ ਤੁਹਾਡਾ। ਤੇ ਤੁਸੀਂ ਉਹ ਸ਼ਬਦ ਦਾ ਸਕਰੀਨਸ਼ੋਟ ਸਾਨੂੰ WhatsApp 'ਤੇ ਭੇਜ ਦਿਆ ਕਰੋ। ਅਸੀਂ ਜਿਹੜਾ ਨੰਬਰ ਸਾਡਾ YouTube 'ਤੇ ਦਿੱਤਾ ਹੋਇਆ ਹੈ, ਤੇ ਨੰਬਰ ਅਸੀਂ ਹੁਣ ਵੀ ਸ਼ੇਅਰ ਕਰ ਦਿੰਦੇ ਹਾਂ, ਅਠਾਨਵੇਂ ਇੱਕ ਅਠਵੰਜਾ ਅਠਾਨਵੇਂ ਇੱਕ ਅਠਵੰਜਾ ਇਕਵੰਜਾ ਇੱਕ ਛਿਆਨਵੇਂ, ਇਹ WhatsApp number ਹੈ। ਉੱਤੇ ਸਾਨੂੰ ਸਕਰੀਨਸ਼ੋਟ ਭੇਜ ਦਿਆ ਕਰੋ, ਅਸੀਂ ਤੁਹਾਨੂੰ ਉਸ ਦਾ ਜਵਾਬ ਦੱਸਾਂਗੇ, ਜ਼ਰੂਰ ਦੇਵਾਂਗੇ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਵਿਸਰਾਮ ਕਿੱਥੇ ਲਾਉਣਾ ਹੈ। ਸੋ ਜਿਹੜੀ ਲੜੀਵਾਰ ਸੰਥਿਆ ਆਪਾਂ ਕਰਨੀ ਹੈ ਸੰਗਤ ਜੀ, ਇਹ ਆਪਾਂ ਕੋਸ਼ਿਸ਼ ਇਹ ਕਰਨੀ ਹੈ ਕਿ ਨਾਲ ਤੁਸੀਂ ਪੋਥੀ ਸਾਹਿਬ ਪ੍ਰਕਾਸ਼ ਕਰਨਾ ਹੈ ਜਦੋਂ ਵੀ ਆਪਾਂ ਸ਼ੁਰੂ ਕਰਨੀ ਹੈ, ਤੇ ਨਾਲ ਨਾਲ ਤੁਹਾਨੂੰ ਵਿਸਰਾਮ ਵੀ ਦੱਸਾਂਗੇ, ਮਹਿੰਗੇ ਸ਼ਬਦ ਉਚਾਰਨ ਵੀ ਦੱਸਾਂਗੇ। ਤੇ ਵੱਡੀ ਗੱਲ ਇਹ ਹੈ ਕਿ ਗੁਰਬਾਣੀ ਦੀਆਂ ਪੋਥੀਆਂ ਦਾ ਸਤਿਕਾਰ ਜ਼ਰੂਰ ਕਰਨਾ ਹੈ। ਹੁਣ ਆਮ ਸੰਗਤਾਂ ਕਈ ਵੇਖੀਆਂ ਹੈ ਕਿ ਉਹ ਪੋਥੀ ਸਾਹਿਬ ਸਿੱਧੀ ਪ੍ਰਕਾਸ਼ ਕਰ ਦਿੰਦੇ, ਥੱਲੇ ਕਰ ਦਿੰਦੇ, ਜਿੱਥੇ ਆਪਾਂ ਆਸਣ ਲਾਇਆ ਹੁੰਦਾ, ਬੈਠੇ ਹੁੰਦੇ ਆ ਥੱਲੇ। ਸੰਗਤ ਜੀ, ਸਰਾਣਾ ਰੱਖ ਕੇ ਸਰਾਣੇ ਦੇ ਉੱਪਰ ਸੁੱਚਾ ਕੱਪੜਾ, ਜਿਵੇਂ ਆਪਣਾ ਹਜੂਰੀਆ ਹੁੰਦਾ ਪਰਨਾ ਗਲ ਵਾਲਾ, ਇਹ ਵਿਛਾ ਕੇ ਉੱਤੇ ਪ੍ਰਕਾਸ਼ ਕਰਨੀ ਪੋਥੀ ਸਾਹਿਬ। ਤੇ ਕਈ ਸੰਗਤਾਂ ਸਿੱਧੀਆਂ ਸਰਾਣੇ ਤੇ, ਜਿਵੇਂ ਸਰਾਣਾ ਲਿਆ ਤੇ ਸਿੱਧੀ ਸਰਾਣੇ ਉੱਤੇ ਰੱਖ ਦਿੰਦੀਆਂ, ਉਸ ਤਰ੍ਹਾਂ ਨਹੀਂ ਕਰਨਾ ਕਦੇ ਵੀ। ਗੁਰਬਾਣੀ ਦਾ ਜਦੋਂ ਪੋਥੀਆਂ ਦਾ ਆਪਾਂ ਸਤਿਕਾਰ ਕਰਾਂਗੇ, ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਤੇ ਓਨਾ ਆਪਣਾ ਸਤਿਕਾਰ ਹੋਵੇਗਾ। ਇਸ ਕਰਕੇ ਜਦੋਂ ਆਪਾਂ ਲੜੀਵਾਰ ਸੰਥਿਆ ਸ਼ੁਰੂ ਕਰਨੀ ਹੈ ਤੇ ਨਾਲ ਪੋਥੀ ਦਾ ਇਹ ਧਿਆਨ ਰੱਖਣਾ ਕਿ ਸਤਿਕਾਰ ਫੁੱਲ ਹੋਵੇ, ਉੱਚੇ ਥਾਂ ਤੇ ਪ੍ਰਕਾਸ਼ ਕਰਨੀ ਹੈ, ਉੱਚੇ ਥਾਂ ਤੇ ਬਹਿ ਕੇ ਸੰਥਿਆ ਕਰਨੀ ਹੈ ਜਾਂ ਸੁਣਾਉਣੀ ਹੈ, ਕਿ ਆਪਣੇ ਬਰਾਬਰ ਹੋਰ ਕੋਈ ਬੈਠਾ ਨਾ ਹੋਵੇ, ਕਿ ਉਹ ਆਪਣੇ ਤੋਂ ਨੀਵਾਂ ਬੈਠਾ ਹੋਵੇ ਤੇ ਆਪਾਂ ਜਿਨ੍ਹਾਂ ਨੇ ਪੋਥੀ ਪ੍ਰਕਾਸ਼ ਕਰਨੀ ਉੱਚੇ ਥਾਂ ਤੇ ਹੋਵੇ। ਗਿਆਨੀ ਗੁਰਪ੍ਰੀਤ ਸਿੰਘ, ਵਾਹਿਗੁਰੂ ਜੀ, ਧੰਨਵਾਦ ਜੀ ਗਿਆਨੀ ਗੁਰਪ੍ਰੀਤ ਸਿੰਘ ਜੀ। ਸੋ ਅਸੀਂ ਤਾਂ ਲਾਈਵ ਕਦੇ ਆਏ ਨਹੀਂ, ਪਹਿਲੀ ਵਾਰ ਇਸ ਤਰ੍ਹਾਂ ਮੈਂ ਲਾਈਵ ਆਇਆ, ਉਂਝ ਵੀਡੀਓ ਅਸੀਂ ਸੰਥਿਆ ਦੀ ਕਰਾਉਣੇ ਆ ਪਾ ਕੇ। ਸੋ ਸੰਗਤਾਂ ਦੇ ਸਵਾਲ ਆ ਰਹੇ ਸਨ ਕਿ ਸਾਨੂੰ ਇਹ ਇਹ ਦੱਸੋ ਕਿ ਅੱਜ ਅਸੀਂ ਵੀਡੀਓ ਪਾਈ ਜਿਹੜੀ ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਦੀ, ਕਿ ਹੁਕਮਨਾਮੇ ਸਾਹਿਬ ਦੇ ਵਿੱਚ ਜਿਹੜੀ ਪੰਕਤੀ ਆਉਂਦੀ ਹੈ ਅਚਰਜ ਜਾਂ ਅਚਰਜ, ਇਹ ਦੋ ਪਾਠ ਨੇ, ਅਚਰਜ ਜਾਂ ਅਚਰਜ। ਕਈ ਥਾਵਾਂ ਤੇ ਅਚਰਜ ਵੀ ਆਉਂਦਾ ਹੈ ਤੇ ਕਈ ਥਾਵਾਂ ਤੇ ਅਚਰਜ ਆਉਂਦਾ। ਜਿਹੜਾ ਅਚਰਜ ਪਾਠ ਸੰਗਤ ਜੀ ਆਉਂਦਾ ਇਹ ਬਹੁਤ ਘੱਟ ਆਉਂਦਾ ਹੈ, ਆਉਂਦਾ ਜ਼ਰੂਰ ਹੈ ਪਰ ਘੱਟ ਆਉਂਦਾ ਹੈ। ਜਿਹੜਾ ਅਚਰਜ ਪਾਠ ਹੈ ਇਹ ਬਹੁਤ ਥਾਵਾਂ ਤੇ ਆਉਂਦਾ ਹੈ। ਜੇ ਆਪਾਂ ਮੰਨ ਲਓ ਕਹਿ ਦਈਏ ਕਿ ਜਿਹੜੇ ਹੁਕਮਨਾਮੇ ਸਾਹਿਬ ਆ ਸੋਰਠ ਰਾਗ ਦੇ ਵਿੱਚ ਜਾਂ ਧਨਾਸਰੀ ਰਾਗ ਦੇ ਵਿੱਚ, ਇੱਥੇ ਅਚਰਜ ਪਾਠ ਹੀ ਜ਼ਿਆਦਾ ਆਉਂਦਾ ਹੈ, ਜ਼ਿਆਦਾ ਅਚਰਜ ਪਾਠ ਆਉਂਦਾ ਹੈ ਤੇ ਅਚਰਜ ਬਹੁਤ ਘੱਟ ਥਾਵਾਂ ਤੇ ਆਉਂਦਾ ਪਾਠ। ਬਾਕੀ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੱਥੇ ਜਿੱਥੇ ਵੀ ਪਾਠ ਇਹ ਦੋਨੇ ਆਏ ਨੇ, ਅਚਰਜ ਭਾਵੇਂ ਅਚਰਜ ਹੈ, ਸਾਰੇ ਅੰਗ ਦਾ ਹਵਾਲਾ ਦੇ ਕੇ ਕਿਹੜੇ ਅੰਗ ਤੇ ਪਾਠ ਅਚਰਜ ਹੈ, ਕਿਹੜੇ ਅੰਗ ਤੇ ਪਾਠ ਅਚਰਜ ਹੈ, ਉਹ ਅਸੀਂ ਵੀਡੀਓ ਬਣਾ ਕੇ ਆਪ ਜੀ ਦੇ ਕੋਲ ਜ਼ਰੂਰ ਪਹੁੰਚਾਵਾਂਗੇ। ਗਿਆਨੀ ਗੁਰਪ੍ਰੀਤ ਸਿੰਘ, ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਸਾਨੂੰ ਇਹ ਵੀ ਦੱਸ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਕਿਹੜੇ ਕਿਹੜੇ ਨਗਰ ਤੋਂ ਜੁੜੇ ਹੋ, ਕਿੱਥੋਂ ਕਿੱਥੋਂ ਤੁਸੀਂ ਸੰਥਿਆ ਕਰ ਰਹੇ ਹੋ ਸਾਡੇ ਨਾਲ ਜੁੜ ਕੇ। ਸੰਗਤਾਂ ਬਹੁਤ ਪਿਆਰ ਦੇ ਰਹੀਆਂ। ਤੇ ਇਹ ਹੁਣ ਮੈਂ ਇੱਕ ਇਹ ਵੀ ਬੇਨਤੀ ਕਰਦਾ ਸੰਗਤਾਂ ਨੂੰ ਕਿ ਸੰਗਤਾਂ ਦੇ ਇਹ ਮੈਸੇਜ ਬੜੇ ਆਉਂਦੇ ਸੀ ਕਿ ਸਾਨੂੰ ਔਨਲਾਈਨ ਸੰਥਿਆ ਕਰਾਓ। ਸੰਗਤ ਜੀ, ਔਨਲਾਈਨ ਸੰਥਿਆ ਅਸੀਂ ਨਹੀਂ ਕਰਾ ਸਕਦੇ ਕਿਉਂਕਿ ਸਮਾਂ ਨਹੀਂ ਹੁੰਦਾ ਸਾਡੇ ਕੋਲ। ਅਸੀਂ ਮਾਫੀ ਚਾਹੁੰਦੇ ਇਸ ਗੱਲ ਦੀ, ਕਿਉਂਕਿ ਇੱਕ ਤਾਂ ਦਾਸ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਪਤਾ ਹੈ ਗ੍ਰੰਥੀ ਸਿੰਘ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ ਤੇ ਪਾਠ ਵੀ ਘਰਾਂ ਦੇ ਵਿੱਚ ਕਰਨੇ ਹੁੰਦੇ ਆ, ਸੋ ਹੋਰ ਵੀ ਪ੍ਰੋਗਰਾਮ, ਦਾਸ ਕੀਰਤਨ ਦੀ ਹਾਜ਼ਰੀ ਵੀ ਭਰਦਾ ਹੈ, ਕਥਾ ਦੀ ਹਾਜ਼ਰੀ ਭਰਦਾ। ਇਸ ਕਰਕੇ ਨਾ ਥੋੜ੍ਹਾ ਜਿਹਾ ਸੰਗਤ ਜੀ ਇਹ ਗੱਲ ਹੈ ਕਿ ਸਮਾਂ ਨਹੀਂ ਹੁੰਦਾ। ਅਸੀਂ ਜਿਹੜੇ ਸਾਡੇ ਕੋਲ ਬੱਚੇ ਰਹਿੰਦੇ ਨੇ ਅਸੀਂ ਉਹਨਾਂ ਨੂੰ ਸੰਥਿਆ ਕਰਾਉਣੇ ਆ ਤੇ ਔਨਲਾਈਨ ਅਸੀਂ YouTube 'ਤੇ ਸੰਥਿਆ ਸ਼ੁਰੂ ਕਰਾਂਗੇ ਜ਼ਰੂਰ, ਤੇ ਇਕੱਲੇ ਇਕੱਲੇ ਨੂੰ ਔਨਲਾਈਨ ਨਹੀਂ ਕਰਾ ਸਕਦੇ ਇਸ ਤਰ੍ਹਾਂ, ਇਸ ਦੀ ਮਾਫੀ ਚਾਹੁੰਦੇ ਅਸੀਂ। ਸਾਰੀ ਸੰਥਿਆ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਔਨਲਾਈਨ YouTube 'ਤੇ ਪਾਵਾਂਗੇ, ਪਰਸੋਂ ਸ਼ੁਰੂ ਕਰਾਂਗੇ ਤੇ ਉੱਥੋਂ ਤੁਸੀਂ ਜਾ ਕੇ ਜ਼ਰੂਰ ਕਰੋ, ਉੱਥੇ ਕਰ ਸਕਦੇ। ਸ੍ਰੀ ਗੰਗਾ ਨਗਰ ਰਾਜਸਥਾਨ ਤੋਂ ਦਾਸ, ਧੰਨਵਾਦ ਜੀ ਤੁਹਾਡਾ ਗੁਰ ਗਿਆਨੀ ਗੁਰਪ੍ਰੀਤ ਸਿੰਘ ਜੀ ਗੰਗਾ ਨਗਰ ਤੋਂ। ਗੰਗਾ ਨਗਰ ਅਸੀਂ ਤਿੰਨ ਚਾਰ ਵਾਰੀ ਗੱਤਕਾ ਖੇਡ ਕੇ ਗਏ ਹਾਂ। ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਆ, ਜਿੱਥੇ ਉਹ ਭਾਈ ਰਹਿੰਦੇ ਆਪਣੇ ਹਰਜਿੰਦਰ ਟਿੰਕਾ ਟਿੰਕਾ ਜਿਹਨੂੰ ਕਹਿੰਦੇ ਪਤਾ ਨਹੀਂ, ਉਹ ਜਿੱਥੇ ਸੰਤਾਂ ਦੇ ਫੋਟੋਆਂ ਵੀ ਲੱਗੀਆਂ ਸੰਤ ਭਿੰਡਰਾਂ ਵਾਲਿਆਂ ਦੀਆਂ। ਉਸ ਗੁਰਦੁਆਰੇ ਨਗਰ ਕੀਰਤਨ ਸਾਹਿਬ ਨਿਕਲਦਾ ਤੇ ਅਸੀਂ ਗੱਤਕਾ ਖੇਡਣ ਦੋ ਤਿੰਨ ਵਾਰੀ ਆਏ ਹਾਂ ਉਸ ਨਗਰ ਦੇ ਵਿੱਚ, ਗੰਗਾ ਨਗਰ ਸ਼ਹਿਰ ਵਿੱਚ। ਉਦੋਂ ਦਾਸ ਅਬੋਹਰ ਦੇ ਕੋਲ ਡਿਊਟੀ ਕਰਦਾ ਸੀ, ਅਬੋਹਰ ਕੋਲ। ਮੈਂ ਗਿਆਰਾਂ ਸਾਲ ਉੱਥੇ ਡਿਊਟੀ ਕੀਤੀ ਹੈ, ਪੱਟੀ ਸਦੀਕ ਸਾਧੂਵਾਲ ਦੇ ਕੋਲ ਆ। ਗਿਆਰਾਂ ਸਾਲ ਦਾਸ ਨੇ ਡਿਊਟੀ ਕੀਤੀ ਤੇ ਐਤਕੀ ਮੈਂ ਡਿਊਟੀ ਚੇਂਜ ਕੀਤੀ। ਹੁਣ ਹੁਣ ਸ੍ਰੀ ਮੁਕਤਸਰ ਸਾਹਿਬ ਮੈਂ ਇੱਥੇ ਆਇਆ, ਨਗਰ ਦੇ ਵਿੱਚ ਡਿਊਟੀ ਕਰ ਰਿਹਾ। ਇਹ ਮੈਨੂੰ ਦੋ ਕੁ ਮਹੀਨੇ ਹੋਏ ਨੇ।
ਸੋ ਉੱਥੇ ਵੀ ਸੰਗਤਾਂ ਨੇ ਬੜਾ ਪਿਆਰ ਸਤਿਕਾਰ ਮੈਨੂੰ ਦਿੱਤਾ ਹੈ। ਪੱਟੀ ਸਦੀਕ ਮੈਂ ਗਿਆਰਾਂ ਸਾਲ ਰਿਹਾ ਤੇ ਹੁਣ ਇੱਥੇ ਨਵੇਂ ਨਗਰ ਦੇ ਵਿੱਚ ਡਿਊਟੀ ਕੀਤੀ ਹੈ। Hello S H H S. ਹਾਂਜੀ ਵੀਰ ਜੀ, ਕਿੱਥੋਂ ਤੁਸੀਂ? ਆਪਣਾ ਨਗਰ ਦਾ ਨਾਂ ਜ਼ਰੂਰ ਦੱਸੋ। ਗਿਆਨੀ ਗੁਰਪ੍ਰੀਤ ਸਿੰਘ ਜੀ ਤਾਂ ਗੰਗਾ ਨਗਰ ਤੋਂ ਨੇ, ਧੰਨਵਾਦ ਇਹਨਾਂ ਦਾ। ਤੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਆਏ ਹੋਏਗੇ ਆਪ ਜੀ? ਹਾਂਜੀ, ਅਸੀਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਗੱਤਕਾ ਖੇਡਣ ਆਏ ਸਾਂ ਤੇ ਉਹ ਨਗਰ ਕੀਰਤਨ ਨਿਕਲਿਆ ਸੀ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ, ਕਈ ਪਿੰਡਾਂ ਵਿੱਚ ਗਿਆ ਸੀ। ਵੀਰੇ, ਗੁਰਬਾਣੀ ਵਿੱਚ ਔਂਕੜ ਨੂੰ ਕਿੱਥੇ ਤਾਂ ਯੂ ਪੜ੍ਹਿਆ ਜਾਂਦਾ ਹੈ ਤਾਂ ਕਿੱਥੇ ਹੋ ਪੜ੍ਹਿਆ ਜਾਂਦਾ ਹੈ, ਕਿਰਪਾ ਕਰਕੇ ਇਸ ਬਾਰੇ ਦੱਸਿਓ। ਇਸ ਦੀ ਸਪੈਸ਼ਲ ਵੀਡੀਓ ਵੀਰ ਵੀਰ ਜੀ ਅਸੀਂ ਪਾਈ ਹੋਈ ਹੈ। YouTube ਖੋਲੋਗੇ ਨਾ ਜਦੋਂ ਚੈਨਲ ਆਪਣਾ, ਤੇ ਪਲੇਲਿਸਟ ਵਿੱਚ ਵੀਡੀਓ ਪਈ ਹੋਈ ਹੈ ਔਂਕੜ ਦੀ ਤੇ ਸਿਹਾਰੀ ਦੀ। ਸਿਹਾਰੀ ਦੀ ਆਵਾਜ਼ ਕਿਹੜੀ ਨਿਕਲਦੀ ਤੇ ਔਂਕੜ ਦੀ ਆਵਾਜ਼ ਕਿਹੜੀ ਨਿਕਲਦੀ ਹੈ। ਇੱਕ ਦੀਰਘ ਮਾਤਰਾ ਹੁੰਦੀ ਹੈ ਤੇ ਇੱਕ ਹੁੰਦੀ ਹੈ ਮਾਤਰਾ ਲਘੂ, ਲਘੂ ਮਾਤਰਾ ਹੁੰਦੀ ਹੈ, ਇੱਕ ਦੀਰਘ ਮਾਤਰਾ ਹੁੰਦੀ ਹੈ। ਅਸੀਂ ਇਸ ਦੀ ਬਹੁਤ ਵਧੀਆ ਜਾਣਕਾਰੀ ਦੇ ਕਰਕੇ ਸੰਗਤਾਂ ਤੱਕ ਪਹੁੰਚਾਈ ਹੈ। ਤੁਸੀਂ ਵੀਡੀਓ ਵੇਖ ਸਕਦੇ ਹੋ ਤੇ ਪਲੇਲਿਸਟ ਜਦੋਂ ਖੋਲੋਗੇ ਨਾ YouTube ਦੀ, ਤੁਹਾਨੂੰ ਉੱਥੇ ਵੀਡੀਓ ਮਿਲ ਜੂਗੀ। ਪ੍ਰਧਾਨ ਟਿੰਮਾ ਸਿੰਘ, ਹਾਂਜੀ ਹਾਂਜੀ ਟਿੰਮਾ ਸਿੰਘ, ਹਾਂ ਟਿੰਮਾ ਸਿੰਘ ਉਹਨਾਂ ਦਾ ਨਾਂ ਸੀ। ਦਸਤਾਰ ਗੁੱਠ ਵਾਲੀ ਬੰਨ੍ਹਦੇ ਨੇ ਉਹ ਪੱਗ। ਤੇ ਉਸ ਗੁਰਦੁਆਰੇ ਨਗਰ ਕੀਰਤਨ ਨਿਕਲਿਆ ਸੀ, ਦੋ ਤਿੰਨ ਸਾਲ ਹੋ ਗਏ ਆ। ਉਹ ਕਈ ਪਿੰਡਾਂ ਵਿੱਚ ਗਿਆ ਸੀ ਤੇ ਅਸੀਂ ਉੱਥੇ ਹਾਜ਼ਰੀ ਭਰੀ ਸੀ, ਗੱਤਕਾ ਖੇਡਣ ਆਏ ਸਾਂ। ਰੋਹਿਤ ਸਿੰਘ, ਵਾਹਿਗੁਰੂ ਜੀ।
ਨਾ ਸੋਹਣੇ ਭਿੰਡੀਆਂ ਨਹੀਂ ਬਹੁਤ।
ਤੁਸੀਂ ਵੀ ਉੱਥੇ ਡਿਊਟੀ ਕਰ ਰਹੇ ਹੋ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਹੀ, ਗਿਆਨੀ ਗੁਰਪ੍ਰੀਤ ਸਿੰਘ ਜੀ? Big fan. ਤੇ ਇੱਕ ਮੈਂ ਬੇਨਤੀ ਇਹ ਕਰੂੰਗਾ ਕਿ ਜਿਹੜੇ ਵੀਰ ਮੈਸੇਜ ਕਰ ਰਹੇ ਨੇ ਕਿ ਪੰਜਾਬੀ ਦੇ ਵਿੱਚ ਲਿਖੋ, ਇੰਗਲਿਸ਼ ਸਾਨੂੰ ਇੰਨੀ ਨਹੀਂ ਆਉਂਦੀ। ਸੋ ਇਹ ਬੇਨਤੀ ਹੈ ਕਿ ਪੰਜਾਬੀ ਦੇ ਵਿੱਚ ਹੀ ਲਿਖਿਆ ਜਾਵੇ ਤੇ ਉਹ ਚੰਗਾ ਹੋਵੇਗਾ, ਕਿਉਂਕਿ ਸਾਨੂੰ। ਹਾਂਜੀ ਬਾਬਾ ਜੀ, ਜਦੋਂ ਤੁਸੀਂ ਬੱਚਿਆਂ ਨੂੰ ਗੁਰਬਾਣੀ ਬਾਰੇ ਸਮਝਾਉਂਦੇ ਹੋ ਤਾਂ ਵਧੀਆ ਲੱਗਦਾ ਸਿੱਖਣ ਲਈ। ਧੰਨਵਾਦ ਜੀ ਕੁਲਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਚਲੋ ਗੁਰੂ ਸਾਹਿਬ ਜੀ ਸੇਵਾ ਲੈ ਰਹੇ ਨੇ ਤੇ ਜਿੰਨਾ ਸਮਾਂ ਗੁਰੂ ਸਾਹਿਬ ਨੇ ਸੇਵਾ ਲੈਣੀ ਹੈ, ਬੱਚੇ ਸਿੱਖ ਰਹੇ ਨੇ।
ਸੋ ਦਾਸ ਨੇ ਡੇਢ ਸੌ ਪਾਠੀ ਗ੍ਰੰਥੀ ਸਿੰਘ ਬਣਾਇਆ ਅਜੇ ਤੱਕ। ਸੋ ਚਾਲੀ ਜਾਣੇ ਨਿਤਨੇਮੀ ਆ, ਜਿਨ੍ਹਾਂ ਨੇ ਇਕੱਲਾ ਨਿਤਨੇਮ ਹੀ ਸਿੱਖਿਆ ਅਤੇ ਡੇਢ ਸੌ ਬੱਚਾ ਪਾਠੀ ਹੈ, ਗ੍ਰੰਥੀ ਸਿੰਘ ਆ। ਉਹ ਕੁਝ ਤਾਂ ਡਿਊਟੀਆਂ ਕਰ ਰਹੇ ਨੇ ਅਤੇ ਕੁਝ ਲੋਕਲ ਮਤਲਬ ਜਿਹੜਾ ਪਾਠ ਹੈ ਆਪਣਾ ਪਿੰਡਾਂ ਦੇ ਵਿੱਚ ਕਰਦੇ ਨੇ ਗ੍ਰੰਥੀ ਸਿੰਘ, ਘਰਾਂ ਦੇ ਵਿੱਚ ਰਹਿ ਕੇ ਉਸ ਤਰ੍ਹਾਂ ਕਰਦੇ ਨੇ। ਸੋ ਨਵਾਂ ਸ਼ਹਿਰ, ਠੀਕ ਹੈ ਜੀ, ਨਵਾਂ ਸ਼ਹਿਰ ਵਾਲਿਓ ਧੰਨਵਾਦ, ਇੰਨੀ ਦੂਰੋਂ ਸਾਨੂੰ ਸੁਣ ਰਹੇ ਹੋ, ਬਹੁਤ ਬਹੁਤ ਧੰਨਵਾਦ। ਅਤੇ ਜ਼ਰੂਰ ਜਿਹੜੇ ਸੰਗਤ ਸੰਗਤ ਸਾਡੇ ਨਾਲ ਜੁੜੀ ਆ, ਜੇ ਜੇ ਕਿਤੇ ਤੁਸੀਂ ਸ੍ਰੀ ਮੁਕਤਸਰ ਸਾਹਿਬ ਆਓ ਤੇ ਸਾਡੇ ਕੋਲ ਜ਼ਰੂਰ ਆਉਣਾ, ਸਾਨੂੰ ਫੋਨ ਕਰ ਲੈਣਾ, ਨੰਬਰ ਸਾਡਾ YouTube ਦਿੱਤਾ ਹੋਇਆ ਹੈ ਅਤੇ ਅਸੀਂ ਜ਼ਰੂਰ ਤੁਹਾਡੀ ਆਓ ਭਗਤੀ ਭਗਤੂ ਕਰ। ਨਹੀਂ ਵੀ ਅਸੀਂ ਗੰਗਾ ਦੇ ਲਾਗੇ ਪਿੰਡ ਦੇ ਅੰਦਰ ਡਿਊਟੀ ਕਰਦੇ ਹਾਂ ਬਤੌਰ ਗ੍ਰੰਥੀ ਸਿੰਘ। ਬਹੁਤ ਵਧੀਆ ਉਪਰਾਲਾ ਹੋਇਆ।
ਲਾਈਵ ਆਇਆ।
ਅੱਛਾ ਜੀ, ਗਿਆਨੀ ਗੁਰਪ੍ਰੀਤ ਸਿੰਘ, ਤੁਸੀਂ ਗੰਗਾ ਨਗਰ ਨਹੀਂ ਪਰ ਗੰਗਾ ਨਗਰ ਦੇ ਲਾਗੇ ਰਹਿ ਰਹੇ ਹੋ, ਠੀਕ ਹੈ ਜੀ। ਅੱਛਾ ਜੀ, ਗ੍ਰੰਥੀ ਸਿੰਘ ਡਿਊਟੀ ਨਿਭਾ ਰਹੇ ਹੋ ਤੌਰ ਗ੍ਰੰਥੀ, ਬਹੁਤ ਵਧੀਆ ਉਪਰਾਲਾ ਭਾਈ ਸਾਹਿਬ। ਜਸਵਿੰਦਰ ਕੌਰ ਗਰੇਵਾਲ, ਗੁਰਬਾਣੀ। ਸੁਰਿੰਦਰ ਸਿੰਘ ਜੀ, ਸਭ ਤੋਂ ਵੱਡੀ ਸੇਵਾ ਗੁਰਬਾਣੀ ਸਿਖਾਉਣਾ। ਸੋ ਇਹ ਗੁਰੂ ਸਾਹਿਬ ਸੇਵਾ ਲੈ ਰਹੇ ਜੀ, ਤੇ ਤੁਸੀਂ ਵੀ ਗਾਂਹ ਬੱਚਿਆਂ ਨੂੰ ਸਿਖਾਓ ਗੁਰਬਾਣੀ, ਜਿੰਨੀ ਕੁ ਤੁਹਾਨੂੰ ਇਹ ਜਿੰਨੀ ਜਿੰਨਾ ਆਪਾਂ ਗੁਣ ਵੰਡਾਂਗੇ ਉਨਾ ਹੀ ਗੁਰੂ ਸਾਹਿਬ ਆਪ ਨੂੰ ਹੋਰ ਬਖਸ਼ਦੇ ਨੇ। ਜਿੰਨਾ ਵੀ ਆਪਾਂ ਆਪਣੇ ਕੋਲ ਗਿਆਨ ਹੈ, ਗੁਰਬਾਣੀ ਦਾ ਗਿਆਨ ਜਾਂ ਸੋਝੀ ਬਖਸ਼ੀ ਹੈ, ਉਹ ਗਾਂਹ ਵੰਡੋ, ਜਿੰਨਾ ਹੀ ਵੰਡ ਸਕਦੇ ਵੰਡੋ। ਤੇ ਇਸ ਦਾ ਫਲ ਵੀ ਹੈ, ਇਸ ਦਾ ਪੁੰਨ ਵੀ ਹੈ, ਤੇ ਆਪ ਨੂੰ ਵੀ ਗਿਆਨ ਬੜਾ ਹੈ। ਕਿਉਂ ਮੈਂ ਗੁਰਬਾਣੀ ਬੱਚਿਆਂ ਨੂੰ ਸਿਖਾਉਣਾ ਤੇ ਮੈਂ ਵੀ ਨਾਲ ਸਿੱਖ ਰਿਹਾ। ਇਹ ਨਹੀਂ ਕਿ ਮੈਂ ਸੰਪੂਰਨ ਪਾਠੀ ਹਾਂ ਜਾਂ ਮੈਨੂੰ ਬੜਾ ਸ਼ੁੱਧ ਪਾਠ ਆਉਂਦਾ। ਅਸੀਂ ਵੀ ਗਲਤੀਆਂ ਬਹੁਤ ਕਰਦੇ ਹਾਂ, ਪਰ ਮੈਂ ਨਾਲ ਦੇ ਨਾਲ ਸਿੱਖੀ ਜਾ ਰਿਹਾ। ਜਿਹੜਾ ਬੱਚਾ, ਜਿਹੜਾ ਕੋਈ ਇਨਸਾਨ ਕਿਸ ਨੂੰ ਸਿਖਾਉਂਦਾ ਹੈ ਤਾਂ ਉਹਨੂੰ ਆਪ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਜਿੰਨਾ ਆਪਾਂ ਨੂੰ ਆਉਂਦਾ ਹੈ ਜ਼ਰੂਰ ਸਿਖਾਓ। ਬਹੁਤ ਸੁਰਿੰਦਰ ਰਾ ਰਾਜੀ ਕੌਰ ਸਾਈਡ ਹੀ। ਇੰਗਲਿਸ਼ ਨਾ ਲਿਖੋ ਜੀ ਵਾਹਿਗੁਰੂ ਜੀ, ਆਪਣੇ ਪੰਜਾਬੀ 'ਚ ਦੱਸੋ ਤੁਸੀਂ ਕੀ ਲਿਖਦੇ ਹੋ। ਸੋ ਕਿਉਂਕਿ ਇੰਗਲਿਸ਼ ਆਪਾਂ ਨਹੀਂ ਪੜ੍ਹੇ, ਪੰਜਾਬੀ ਸਿਰਫ ਆਪਾਂ ਨੂੰ ਆਉਂਦੀ ਇਕੱਲੀ। ਅਤੇ ਜਿੰਨੇ ਵੀ ਸੱਜਣ ਮਿੱਤਰ ਭੈਣ ਭਰਾ ਆਪਣੇ ਨਾਲ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜ਼ਹਿਰ ਬਣਾਉਣਾ ਇਹਨਾਂ ਨੇ।
ਹੋਰ ਗਿਆਨੀ ਗੁਰਪ੍ਰੀਤ ਸਿੰਘ ਜੀ, ਡਿਊਟੀ ਵਧੀਆ ਚੱਲ ਰਹੀ ਹੈ ਗ੍ਰੰਥੀ ਸਿੰਘ ਦੀ? ਬਸ ਗੁਰੂ ਸਾਹਿਬ ਦਾ ਸਤਿਕਾਰ ਮੁੱਖ ਰੱਖੋ। ਜਿੰਨਾ ਆਪਾਂ ਸਤਿਕਾਰ ਗੁਰੂ ਸਾਹਿਬ ਦਾ ਕਰਾਂਗੇ, ਸੰਗਤਾਂ ਆਪਣਾ ਓਨਾ ਹੀ ਸਤਿਕਾਰ ਕਰਨਗੀਆਂ।
ਹੂੰ ਵੇਖੋ ਕੀ ਹੈ।
ਕਿਉਂਕਿ ਚਲੋ ਆਪਾਂ ਗ੍ਰੰਥੀ ਸਿੰਘਾਂ ਦੀ ਨਿੰਦਿਆ ਤੇ ਨਹੀਂ ਕਰਦੇ, ਨਾ ਆਪਾਂ ਨੀਵਾਂ ਵਿਖਾਉਣਾ ਚਾਹੁੰਦੇ ਹਾਂ।
ਵਧੀਆ ਹੋ ਗਈ।
ਗ੍ਰੰਥੀ ਸਿੰਘਾਂ ਦੀ ਜਿਹੜੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਤੇ ਤੇ ਮੁਸ਼ਕਲਾਂ ਵੀ ਬੜੀਆਂ ਗ੍ਰੰਥੀ ਸਿੰਘ ਨੂੰ ਆਉਂਦੀਆਂ, ਪਰ ਕੁਝ ਕੁ ਗ੍ਰੰਥੀ ਸਿੰਘ ਆ ਜਿਹੜੇ ਆਪਦਾ ਨਿਤਨੇਮ ਨਹੀਂ ਕਰਦੇ। ਇਕੱਲਾ ਗੁਰੂ ਘਰ ਨਿਤਨੇਮ ਕੀਤਾ, ਸੇਵਾ ਕੀਤੀ ਤੇ ਆਪਣੇ ਆਸਣ ਤੇ ਬਹਿ ਗਏ ਆਣ ਕੇ, ਪਰ ਉਹ ਗਲਤ ਬਿਲਕੁਲ। ਆਪਣਾ ਨਿਤਨੇਮ ਜ਼ਰੂਰ ਅੱਡ ਕਰੋ, ਪੰਜ ਬਾਣੀਆਂ ਦੇ ਨਿਤਨੇਮ ਆਪਣਾ ਅੱਡ ਕਰੋ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਹੈ ਕਿ ਹਰ ਸਿੱਖ ਨੇ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਕਰਨਾ ਹੈ। ਜਾਂ ਅੰਮ੍ਰਿਤ ਵੇਲੇ ਪਹਿਲਾਂ ਕਰ ਲਓ ਤੇ ਜਾਂ ਪਹਿਲਾਂ ਗੁਰਦੁਆਰਾ ਸਾਹਿਬ ਕਰਕੇ ਬਾਅਦ 'ਚ ਆਣ ਕੇ ਕਰ ਲਓ, ਕਰੋ ਜ਼ਰੂਰ।
ਨਹੀਂ ਨਹੀਂ।
ਇੱਥੇ ਆਪਣੇ 'ਚ ਘਾਟ ਹੈ ਗ੍ਰੰਥੀ ਸਿੰਘਾਂ 'ਚ। ਬਾਬਾ ਜੀ, ਮੈਂ ਗੁਰਦੁਆਰਾ ਸਾਹਿਬ ਸੰਥਿਆ ਲੈਣ ਜਾਂਦਾ ਹਾਂ, ਪਰ ਬਾਬਾ ਜੀ ਪਹਿਲਾ ਭਾਗ ਦੂਜੇ ਭਾਗ ਸੰਥਿਆ YouTube 'ਤੇ ਸਮਝਾਓ। ਸੰਥਿਆ ਨੂੰ YouTube 'ਤੇ ਸਮਝਾਓ,
ਕੋਈ ਗਾਣਾ ਬੰਦਾ, ਕੋਈ ਵਾਜਾ ਬੰਦਾ, ਕੋਈ ਗਾਣਾ ਬੰਦਾ।
ਪਰ ਬਾਬਾ ਜੀ ਪਹਿਲਾ ਪਹਿਲਾ ਭਾਗ ਦੂਜੇ ਭਾਗ ਦੀ ਸੰਥਿਆ।
ਹਾਂ, ਹੌਲੀ ਹੌਲੀ ਬਸ ਇਹ ਇਹ
ਹਾਂਜੀ ਕੁਲਵੀਰ ਕੌਰ, ਵਾਹਿਗੁਰੂ ਜੀ ਆਪਣਾ ਪਰਸੋਂ ਸੰਥਿਆ ਸ਼ੁਰੂ ਕਰਨੀ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਪਰਸੋਂ ਸ਼ੁਰੂ ਕਰ ਦੇਣੀ ਆ।
ਕੁੱਤਾ ਹੁੰਦਾ ਹੈ, ਉਹਨੇ ਖਾਣੀ।
ਤੇ ਦੋ ਸੌ ਬਾਰਾਂ ਅੰਗ ਲੜੀਵਾਰ ਪਏ ਹੋਏ ਨੇ ਸੰਥਿਆ ਦੇ YouTube ਦੇ ਵਿੱਚ, ਉੱਥੇ ਜਾ ਕੇ ਤੁਸੀਂ ਸਰਵਣ ਕਰ ਸਕਦੇ ਹੋ। ਦੋ ਸੌ ਬਾਰਾਂ ਅੰਗ ਆਪਣੇ ਸੰਥਿਆ ਦੇ ਪਏ ਨੇ ਤੇ ਦੋ ਸੌ ਬਾਰਾਂ ਅੰਗ ਤੋਂ ਸ਼ੁਰੂ ਕਰਾਂਗੇ ਆਪਾਂ। ਜੇ ਤੁਸੀਂ ਕਹਿੰਦੇ ਹੋ ਕਿ ਸ਼ੁਰੂ ਤੋਂ ਕਰੋ ਦੁਬਾਰਾ, ਜਪਜੀ ਸਾਹਿਬ ਤੋਂ ਇੱਕ ਅੰਗ ਤੋਂ ਸ਼ੁਰੂ ਕਰੀਏ, ਉਹ ਤੁਸੀਂ ਦੱਸ ਦੇਣਾ ਕਮੈਂਟਾਂ ਦੇ ਵਿੱਚ, ਆਪਾਂ ਸ਼ੁਰੂ ਤੋਂ ਦੁਬਾਰਾ ਕਰ ਦਾਂਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖਣ ਵੀਰ ਜੀ। ਮਨਦੀਪ ਕੌਰ ਭੈਣ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਟਾਈਮ ਟਾਈਮ ਸੰਥਿਆ ਦਾ ਟਾਈਮ ਸੁਰਿੰਦਰ ਸਿੰਘ ਜੀ ਲਗਭਗ ਸ਼ਾਮ ਦਾ ਹੀ ਹੋਵੇਗਾ, ਚਾਰ ਪੰਜ ਵਜੇ ਦੇ ਨੇੜੇ ਤੇੜੇ। ਬਾਕੀ ਜੇ ਟਾਈਮ ਮਤਲਬ ਜੇ ਤੁਹਾਡੇ ਅੱਗੇ ਪਿੱਛੇ ਹੁੰਦਾ, ਤੁਹਾਡੇ ਕੋਲ ਸਮਾਂ ਨਹੀਂ ਹੁੰਦਾ, ਤੇ ਆਪਣੀ ਵੀਡੀਓ ਤਾਂ ਉੱਤੇ ਪਈ ਰਹਿਣੀ ਆ YouTube ਦੇ ਵਿੱਚ, ਤੁਸੀਂ ਜਦੋਂ ਮਰਜ਼ੀ ਸੁਣ ਸਕਦੇ ਹੋ। ਤੇ ਬਾਕੀ ਟਾਈਮ ਚਾਰ ਪੰਜ ਦਾ ਨੇੜੇ ਤੇੜੇ ਹੋਵੇਗਾ ਸ਼ਾਮ ਦਾ, ਚਾਰ ਜਾਂ ਪੰਜ ਵਜੇ। ਤੇ ਬਾਕੀ ਸਮਾਂ ਜਿਵੇਂ ਜਿਵੇਂ ਆਵੇਗਾ ਪਤਾ ਲੱਗ ਜੂਗਾ ਉਵੇਂ, ਕਿਉਂਕਿ ਅਜੇ ਅਸੀਂ ਤਿਆਰੀ ਕਰ ਰਹੇ ਹਾਂ ਪਰਸੋਂ ਸ਼ੁਰੂ ਕਰੀਏ। ਟਾਈਮ ਓਕੇ ਜੀ, ਠੀਕ ਹੈ ਜੀ ਸੁਰਿੰਦਰ ਸਿੰਘ ਜੀ, ਕਿਰਪਾ ਸਤਿਗੁਰੂ ਚੜ੍ਹਦੀ ਕਲਾ। ਬਹੁਤ ਵਧੀਆ ਵੀਰ ਜੀ, ਕਿਰਪਾ ਸਤਿਗੁਰੂ ਜੀ ਚੜ੍ਹਦੀ ਕਲਾ ਕਰਨ। ਗਿਆਨੀ ਗੁਰਪ੍ਰੀਤ ਸਿੰਘ, ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਬਾਨੀ, ਗਿਆਨਵਾਨੀ ਜੀ, ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋ, ਕਿਹੜਾ ਨਗਰ ਤੁਹਾਡਾ?
ਸਾਹਿਬ ਸਭ ਤੋਂ ਵੱਡੀ ਗੁਰਬਾਣੀ।
ਹੈ। ਹਾਂ ਹਾਂ, ਬਣਾਇਆ ਸਾਡੇ
ਵਾਹਿਗੁਰੂ।
ਸਾਡੀ ਐਸ ਉੱਤੇ ਲੈ ਜਾਂਦੇ ਹਸਪਤਾਲ।
ਗੁਰਬਾਣੀ ਦੇ ਵਿੱਚ ਜੇ ਆਪਾਂ ਸੰਗਤ ਜੀ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਪਾਠ ਹੁੰਦਾ ਹੈ, ਐੜਾ ਲੱਲਾ ਤੇ ਖੱਖਾ, ਐੜਾ ਲੱਲਾ ਖੱਖਾ ਅਲੱਖ। ਉੱਥੇ ਆਮ ਹੀ ਸੰਗਤਾਂ ਮੈਂ ਸੁਣੀਆਂ, ਕਿਉਂਕਿ ਸੰਥਿਆ ਕਰਾਉਣ ਜਾਈਦੀ ਆ ਪਿੰਡਾਂ ਦੇ ਵਿੱਚ, ਉਹ ਕਈ ਸੰਗਤਾਂ ਇਹ ਇਹ ਦੱਸਦੀਆਂ ਕਿ ਅਸੀਂ ਚਾਰ ਸਾਲ ਤੋਂ ਪਾਠ ਕਰ ਰਹੀਆਂ ਸਹਿ ਪਾਠ, ਅਸੀਂ ਇੰਨੇ ਪਾਠ ਸਹਿ ਪਾਠ ਕਰ ਦਿੱਤੇ ਨੇ ਸੈਂਚੀਆਂ ਤੋਂ, ਕਿਉਂਕਿ ਪਿੰਡਾਂ ਦੇ ਵਿੱਚ ਕਈ ਗੁਰਮੁਖ ਪਿਆਰੇ ਸੈਂਚੀਆਂ ਵੰਡਣ ਆਉਂਦੇ ਨੇ, ਪਹਿਲੇ ਭਾਗ ਦੂਜੇ ਭਾਗ, ਅਤੇ ਉਹ ਫਿਰ ਸੰਗਤਾਂ ਸਹਿਜ ਪਾਠ ਘਰੇ ਬੈਠੇ, ਕਿਉਂਕਿ ਜਿਨ੍ਹਾਂ ਨੂੰ ਪੰਜਾਬੀ ਆਉਂਦੀ ਉਹ ਫਿਰ ਆਖਦੇ ਸੌਖੀ ਬਾਣੀ ਪੜ੍ਹਨੀ, ਉਹ ਪੜ੍ਹ ਲੈਂਦੇ ਨੇ। ਅਤੇ ਉਹ ਫਿਰ ਕਈ ਵਾਰ ਜਦੋਂ ਵਿਚਾਰ ਸਾਂਝੇ ਕਰੀਦੀ ਤਾਂ ਸੰਗਤਾਂ ਕਹਿੰਦੀਆਂ ਕਿ ਸਾਨੂੰ ਚਾਰ ਅਸੀਂ ਚਾਰ ਸਾਲ ਹੋ ਗਏ ਸਾਨੂੰ ਪਾਠ ਕਰਦੇ ਹਾਂ ਸਹਿਜ ਪਾਠ, ਅਸੀਂ ਬੜੇ ਪਾਠ ਕਰ ਲਏ, ਮਹੀਨੇ 'ਚ ਭੋਗ ਪਾ ਦਿੰਦੇ ਅਸੀਂ। ਅਤੇ ਉਹ ਅਲੱਖ ਪਾਠ ਨੂੰ ਅਲੱਖ ਹੀ ਅਲੱਖ ਹੀ ਪੜ੍ਹਦੀਆਂ ਸਾਰੀਆਂ ਸੰਗਤਾਂ। ਅਲਖ ਅਲਖ ਪਾਠ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਆਉਂਦਾ, ਅਲੱਖ ਪਾਠ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ। ਜਿੱਥੇ ਤੱਕ ਸਾਡੀ ਸਮਝ ਹੈ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਕਿ ਅਲਖ ਪਾਠ ਅਸੀਂ ਅੱਜ ਤੱਕ ਨਹੀਂ ਪੜ੍ਹਿਆ। ਗੁਰੂ ਗ੍ਰੰਥ ਸਾਹਿਬ ਦੀ ਅਸੀਂ ਗੱਲ ਕਰਦੇ ਹਾਂ ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿ ਅਲੱਖ ਪਾਠ ਹੀ ਉਚਾਰਨ ਕਰਨਾ ਹੈ, ਕਿਤੇ ਵੀ ਆਉਂਦਾ ਅਲੱਖ ਪਾਠ ਹੀ ਪੜ੍ਹਨਾ ਹੈ। ਐੜਾ ਲੱਲਾ ਖੱਖੇ ਔਂਕੜ ਹੋਵੇ, ਐੜਾ ਲੱਲਾ ਖੱਖਾ ਤਿੰਨੇ ਅੱਖਰ ਭਾਵੇਂ ਮੁਕਤੇ ਹੋਣ, ਅਲੱਖ ਪਾਠ ਹੀ ਉਚਾਰਨ ਕਰਨਾ। ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਅਰਜਨ ਦੇਵ ਜੀ ਇੱਕ ਸੌ ਇਕਾਨਵੇਂ ਰਾਗ ਗੌੜੀ, ਰਾਗ ਗੌੜੀ ਪੂਰੇ ਗੁਰੂ ਨੇ ਉਸ ਦੇ ਸਾਰੇ ਦੁੱਖ ਕੱਟ ਕਸ਼ਟ ਦੂਰ ਦਿੱਤੇ, ਜੇ ਸੇਵਕ ਨੂੰ ਸਤਿਗੁਰੂ ਨੇ ਆਪਣੀ ਸੇਵਾ ਭਗਤੀ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਵਾਹਿਗੁਰੂ ਜੀ। ਜਸਵੰਤ ਸਿੰਘ ਜੀ। ਹਾਂਜੀ, ਗੁਰਬਾਣੀ ਸਾਰੇ ਦੁੱਖ ਕੱਟਦੀ ਹੈ ਜੀ, ਆਪਾਂ ਨੂੰ ਭਰੋਸਾ ਹੋਣਾ ਚਾਹੀਦਾ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਸਾਰਿਆਂ ਤੇ। ਸੋ ਸੰਗਤ ਜੀ, ਸੋ ਹੁਣ ਸਮਾਂ ਸਾਡਾ ਹੋ ਗਿਆ ਸੀ ਜਾਣਾ ਦਰਬਾਰ ਦੇ ਵਿੱਚ, ਆਪਾਂ ਗੱਲਾਂ ਬਾਤਾਂ ਬਹੁਤ ਕਰ ਲਈਆਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀਰ ਮੇਰੇ ਨਾਲ ਜੁੜੇ ਨੇ। ਸੋ ਆਪਾਂ ਸਮਾਂ ਆਇਆ ਤੇ ਕੱਲ੍ਹ ਨੂੰ ਫਿਰ ਲਾਈਵ ਹੋਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਤੁਹਾਡਾ ਜਸਵੰਤ ਸਿੰਘ ਜੀ, ਧੰਨਵਾਦ ਜੀ ਤੁਹਾਡਾ ਜਸਵੰਤ ਸਿੰਘ ਜੀ। ਚੰਗਾ ਜੀ, ਵਾਹਿਗੁਰੂ ਜੀ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।